ਅੱਜੀ ਬੱਬਾ ਜੀ ਕੀ ਨਾਮਾ ਟੱਢ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਸ਼ਰਮਨਦੀਪ ਸਿੰਘ ਮੰਗੂ ਮੱਠ ਇਸ ਟਾਈਮ ਮੈਂ ਹੁੱਲੜ ਪੀਡੀ ਵਾਲਿਆਂ ਦੀ ਦੁਕਾਨ ਤੇ ਜਲੰਧਰ ਆਇਆ ਹੋਇਆ ਆ ਜੋ ਕਿ ਇਹ ਸਰਦਾਰਾਂ ਦੇ ਨਾਮ ਦੇ ਉੱਤੇ ਕਲੰਕ ਨੇ ਇਹਨਾਂ ਨੇ ਪਹਿਲਾਂ ਵੀ ਬੜੀ ਮਾੜੀ ਹਰਕਤ ਕੀਤੀ ਸੀ ਆਪਣੀ ਜਿਹੜੀ ਵਾਈਫ ਸੀ ਉਹਦੇ ਅੰਦਾ ਨਹੀਂ ਪ੍ਰਦਰਸ਼ਨ ਕੀਤੀ ਸੀ ਤੇ ਹੁਣ ਇਹਨੇ ਇੰਨੀ ਕੁ ਮਾੜੀ ਹਰਕਤ ਕੀਤੀ ਆ ਵੀ ਇੱਕ ਇਹਨੇ ਵੀਡੀਓ ਪਾਈ ਆ ਜਿਹਦੇ ਵਿੱਚ ਇਹਨੇ ਕਿਹਾ ਇਹ ਦੁਨੀਆ ਬੜੀ ਮੈਂ ਮਤਲਬ ਸਭ ਨਹੀਂ ਲੈ ਸਕਦਾ ਦੁਨੀਆ ਬੜੀ ਪਹੁੰਚੋ ਦਾ ਠੀਕ ਹੈ ਇਹਨੇ ਸਾਰੀ ਦੁਨੀਆ ਨੂੰ ਕਹਿਤਾ ਮੈਂ ਉਹ ਪੁੱਛਣਾ ਚਾਹੁੰਨਾ ਵੀ ਜਿਹੜੇ ਇਹਦੀ ਫੇਵਰ ਦੇ ਵਿੱਚ ਬੰਦੇ ਆਏ ਸੀ ਇਹਨੇ ਉਹਨਾਂ ਨੂੰ ਵੀ ਕਿਹਾ ਇਹ ਆਪਣਾ ਜਿਹੜਾ ਇਹ ਆ ਸੰਸਾਰ ਆ Hindu Muslim Sikh Sai ਅਸੀਂ ਸਾਰੇ ਭਾਈ ਭਾਈ ਮਤਲਬ ਸਾਰਿਆਂ ਨੂੰ ਇੰਨੇ ਕਹਿਤਾਏ ਦੁਨੀਆ ਬੜੀ ਭੈਣ ਚੋਦਾ ਦੁਨੀਆ ਦੇ ਸਾਰੇ ਆ ਜਾਂਦੇ ਨੇ ਤੇ ਮੈਂ ਇੱਕ ਤੋਂ ਸਪਸ਼ਟੀਕਰਨ ਲੈਣ ਆਇਆ ਵੀ ਤੂੰ ਕਿਹਨਾਂ ਨੂੰ ਕਹਿਆ ਵੀ ਦੁਨੀਆ ਬੜੀ ਭੈਣ ਚੋਦਾ ਵੀ ਤੂੰ ਕੰਮ ਕਿੱਦਾਂ ਦੇ ਕਰ ਰਹੇ ਆਂ ਸਰਦਾਰਾਂ ਦੇ ਨਾਮ ਦੇ ਉੱਤੇ ਤੂੰ ਕਲੰਕਾਂ ਪਹਿਲਾਂ ਤਾਂ ਤੂੰ ਐਡਾ ਮਾੜਾ ਕੰਮ ਕੀਤਾ ਉਦੋਂ ਬਾਅਦ ਤੂੰ ਹੁਣ ਇੱਕ ਪੱਗ ਬਨ ਕੇ ਫੇਰ ਤੂੰ ਕਹਿੰਦਾ ਵੀ ਦੁਨੀਆ ਬੜੀ ਇਹ ਬੈਂਕ ਚੋ ਦਾ ਤੇ ਇਸ ਕਰਕੇ ਮੈਂ ਉਹਦਾ ਸਪਰਸ਼ੀ ਕਰਨ ਲੈਣ ਆਇਆ ਤੇ ਮੈਂ ਇੱਥੇ ਆਇਆ ਹੋਇਆ ਤੇ ਜਿਆ ਹੋਇਆ ਜੈਪੁਰ ਤੇ ਸੀ ਇੱਥੇ ਬੈਠੇ ਆਂ ਜਦ ਤੱਕ ਉਹ ਆਉਂਦਾ ਨਹੀਂ ਆ ਤੇ ਜਦੋਂ ਤੱਕ ਉਹ ਆਉਂਦਾ ਨਹੀਂ ਆ ਸਪਰਸ਼ੀ ਕਰਨ ਲੈ ਕੇ ਉਹਦੀ ਪੁੱਛਣਾ ਵੀ ਉਹਦੀ ਮਨਸਾ ਕੀ ਆ ਉਹ ਚਾਹੁੰਦਾ ਕੀ ਆ ਠੀਕ ਹੈ ਨਾ ਜੀ ਵਾਈਬ ਜੀ ਤੱਕਾ ਜਿਹੜਾ ਨਾ ਕੋਈ ਫੋਨ ਤੇ ਗੱਲਬਾਤ ਜਾਂ ਮਿਲਿਆ ਤੁਹਾਨੂੰ ਨਹੀਂ ਮੇਰੀ ਇਹਨਾਂ ਦੇ ਜਿਹੜਾ ਸਟਾਫ ਆ ਸਟਾਫ ਦੇ ਨਾਲ ਗੱਲਬਾਤ ਹੋਈ ਆ ਸਟਾਫ ਨੂੰ ਮੈਂ ਕਿਹਾ ਮੈਂ ਤਾਂ ਵੀ ਉਹਨਾਂ ਦਾ ਨੰਬਰ ਤੋਂ ਕਹਿੰਦੇ ਜੀ ਸਾਡੇ ਕੋਲ ਨੰਬਰ ਹੈ ਨਹੀਂਗਾ ਨੰਬਰ ਇਹਨਾਂ ਦੇ ਕੋਲ ਹੁੰਦੇ ਆ ਇਹਨਾਂ ਨੂੰ ਐ ਵੀ ਇਹਨੇ ਸੰਗਾਇਨੇ ਚੋ ਗਿਆ ਨਹੀਂ ਪਰ ਇਹਨਨੂੰ ਇਹ ਨਹੀਂ ਪਤਾ ਹੈਗਾ ਵੀ ਤੁਸੀਂ ਜਿਹੜੀ ਵੀਡੀਓ ਪਾਈ ਆ ਉਹਦਾ ਮੈਸੇਜ ਕਿੱਥੇ ਤੱਕ ਗਿਆ ਆ ਠੀਕ ਹੈ ਨਾ ਕਿਉਂਕਿ ਇਹ ਵਾਇਰਲ ਬੰਦਾ ਆ ਇਹਨੇ ਜਿਹੜਾ ਮੈਸੇਜ ਗਿਆ ਆ ਉਹ ਇੱਕ ਸਰਦਾਰ ਪੱਗ ਵਾਲਾ ਬੰਦਾ ਕਹਿ ਰਿਹਾ ਹੈ ਇਹਦੇ ਵਿੱਚ ਸਾਡੀ ਸਰਦਾਰਾਂ ਦੀ ਜਿਹੜੀ ਸ਼ਬੀ ਆ ਬਹੁਤ ਖਰਾਬ ਹੋ ਰਹੀ ਹੈ ਇਸ ਕਰਕੇ ਮੈਂ ਆ ਕੇ ਨੂੰ ਪੁੱਛਣ ਆਇਆ ਵੀ ਤੂੰ ਇਹ ਦਾ ਸ਼ਬਦ ਕਿਉਂ ਲੇ ਇਹ ਕਿਉਂ ਬੋਲਿਆ ਬੰਦੇ ਵੀਡੀਓ ਬਾਰੇ ਦੁਨੀਆ ਨੂੰ ਹੱਥ ਜੋੜਦੇ ਤੇ ਲੋਕਾਂ ਨੂੰ ਕਹਿ ਰਹੇ ਸੀ ਕਿ ਵੀਡੀਓ ਡਿਲੀਟ ਕਰ ਨੂੰ ਫਿਰ ਇਸ ਤਰ੍ਹਾਂ ਦਾ ਬਿਲਕੁਲ ਮੈਂ ਜਿੱਥੇ ਤੱਕ ਮੇਰਾ ਆਪਣਾ ਮਾਈਂਡ ਆ ਵੀ ਇਹ ਹੈ ਨਾ ਸਰਦਾਰ ਨਹੀਂ ਸਰਦਾਰਾਂ ਦੇ ਨਾਮ ਤੇ ਕਲੰਕ ਆ ਇਹ ਬਿਗ ਬੋਸ ਦੇ ਵਿੱਚ ਜਾਣਕਾਰ ਨੇ ਇਹਨਾਂ ਨੇ ਪਹਿਲਾਂ ਅੰਗ ਪ੍ਰਦਰਸ਼ਨ ਕੀਤੇ ਆ ਉਸ ਤੋਂ ਬਾਅਦ ਤੁਸੀਂ ਦੇਖ ਲਓ ਵੀ ਲੜਕੀਆਂ ਦੇ ਜਿਹੜੇ ਬੋਲਰ ਵਰ ਜ਼ਿਆਦਾ ਹੁੰਦੇ ਨੇ ਲੜਕੇ ਦੇ ਬੋਲਰ ਇੰਨੇ ਨੇ ਕਿਉਂਕਿ ਹੱਲੇ ਵੀ ਲੋਕਾਂ ਨੂੰ ਪਤਾ ਵੀ ਹੈ ਫੇਰ ਉਹ ਇਦਾਂ ਦੀ ਹਰਕਤ ਕਰੂਗਾ ਤੇਜ਼ ਕਰਕੇ ਮੈਂ ਕਹਿੰਦਾ ਵੀ ਸਰਦਾਰਾਂ ਦੇ ਨਾਮ ਦੇ ਉੱਤੇ ਇਹ ਕਲੰਕਾ ਵੀ ਸਾਨੂੰ ਤਾਂ ਸ਼ਰਮ ਆਉਂਦੀ ਐ ਨੂੰ ਸਰਦਾਰ ਕਹਿੰਦੇ ਬਬੀ ਅਸੀਂ ਇਤਨਾ ਤੁਹਾਨੂੰ ਬੁਕਾਲ ਤੇ ਬੈਠੇ ਨੂੰ ਜਿੰਡੇ ਨੂੰ ਮਿਲਦੇ ਨਹੀਂ ਤੁਹਾਨੂੰ ਨੇ ਬੈਠੇ ਕੀ ਰਹੂਗੇ ਐਸੀ ਘੰਟਾ ਦੋ ਡਿੱਕਾਂਗੇ ਉਸ ਤੋਂ ਬਾਅਦ ਅਸੀਂ ਅੱਗ ਬਾਬੇ ਤੁਹਾਨੂੰ ਕਿਵੇਂ ਬਾਬੇ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਜੈਪੁਰ ਗਏ ਬਈ ਇੱਥੇ ਵਿਹਲੇ ਸੁਣੋ ਹਾਂਜੀ ਤੁਹਾਨੂੰ ਕਿਵੇਂ ਪਤਾ ਲੱਗਾ ਜੈਪੁਰ ਗਏ ਬੇ ਬਾਬਾ ਜੀ ਵੀਡੀਓ ਵਾਇਰਲ ਹੋ ਰਹੀ ਹੈ ਸਾਨੂੰ ਲੋਕਾਂ ਨੇ ਪਾਈ ਆ ਵੀਡੀਓ ਸਾਨੂੰ ਠਾਡੀ ਹੁਣ ਉਹਨਾਂ ਦੇ ਫੋਨ ਨੇ ਗੱਲ ਨਹੀਂ ਉਹਨਾਂ ਦੇ ਨਾਲ ਕੋਈ ਗੱਲ ਨਹੀਂ ਉਹਨਾਂ ਦੇ ਸਟਾਫ ਚੜੀ ਉਹਨਾਂ ਦੀ ਦੁਕਾਨਾ ਥੱਲੇ ਜੈਪੁਰ ਗਏ ਆ ਉਹਨਾਂ ਦੇ ਸਟਾਫ ਨੂੰ ਕਿਹਾ ਵੀ ਉਹਨਾਂ ਨਾਲ ਗੱਲ ਕਰੋ ਉਹਨਾਂ ਨੂੰ ਪੁੱਛੋ ਵੀ ਤੁਹਾਡਾ ਕੀ ਮਾਨਸਿਕਾ ਠਾਡੀ ਕੀ ਕਹਿੰਦੀ ਤੁਸੀਂ ਕਿਉਂ ਪਾਈ ਆ ਇਹ ਕਿਹੜੀ ਦੁਨੀਆ ਨੂੰ ਕਿਹਾ ਤੁਸੀਂ ਕਿਹੜੀ ਦ ਠੀਕ ਆ ਨਾ ਵੀ ਤੁਸੀਂ ਇਹਨਾਂ ਨੂੰ ਕਿਹਾ ਹਾਂਜੀ ਓਕੇ